ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਰਾਜ ਪੱਧਰੀ ਮੇਲਾ ਲੱਗਿਆ ਹੋਇਆ ਤੀਆਂ ਦਾ, ਪਿੰਡ Bhalaiana ਵਿਖੇ, ਉੱਥੇ ਪਹੁੰਚੇ ਹਾਂ। ਸਾਰਾ ਕੁਛ ਸੱਭਿਆਚਾਰ ਨਾਲ ਸੰਬੰਧਿਤ ਪੁਰਾਣਾ Virsa ਆਪਣਾ ਉਹਦੇ ਵਿੱਚ ਦਿਖਾਇਆ ਗਿਆ। ਜਿਵੇਂ ਆ ਫੱਟੀ ਦੇ ਉੱਤੇ ਊੜਾ ਐੜਾ ਲਿਖਿਆ ਸਾਰਾ, ਆ ਚੁੱਲ੍ਹਾ ਚੌਂਕਾ ਬਣਾਇਆ ਹੱਥ ਨਾਲ, ਜਦੋਂ ਪਹਿਲਾਂ ਛੋਟੀਆਂ ਚੱਕੀਆਂ ਹੁੰਦੀਆਂ ਸੀ। ਇੱਧਰ ਇੱਕ ਗੁੜੀਆ ਚਾਟੀ ਮਧਾਣੀ ਜਦੋਂ ਦੁੱਧ ਰਿੜਕਦੇ ਸੀ। ਉੱਧਰ ਟੈਲੀਫੋਨ 'ਤੇ ਗੱਲ ਕਰ ਰਹੇ ਨੇ, ਪੁਰਾਣੇ ਟੈਲੀਫੋਨ 'ਤੇ। ਇਸ ਤਰ੍ਹਾਂ ਸਟਾਲਾਂ ਲੱਗੀਆਂ, ਅਲੱਗ-ਅਲੱਗ ਵਿਰਸੇ ਦੇ ਨਾਲ ਰਿਲੇਟਡ ਸਭ ਕੁਛ ਦਿਖਾਇਆ ਗਿਆ। ਕੋਸ਼ਿਸ਼ ਕੀਤੀ ਗਈ ਹੈ ਪੁਰਾਣਾ ਸੱਭਿਆਚਾਰ ਦਿਖਾਉਣ ਦੀ। ਇਸ ਸਾਈਡ 'ਤੇ ਸਟੇਜ ਪਰਫੋਰਮੈਂਸ ਚੱਲ ਰਹੀ ਹੈ, Culture ਐਕਟੀਵਿਟੀ, ਭੰਗੜੇ, ਗਿੱਧਾ, ਬੋਲੀਆਂ, ਗੀਤ ਵਗੈਰਾ ਵਗੈਰਾ, ਅਤੇ ਵੱਖ-ਵੱਖ ਸਕੂਲਾਂ ਦੇ ਬੱਚੇ ਪਾਰਟੀਸਪੇਟ ਕਰ ਰਹੇ ਹੈ। ਇੱਧਰ ਪੀਂਘਾਂ ਝੂਟ ਰਹੀਆਂ ਬੱਚੀਆਂ। ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ, ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਇਸ ਪ੍ਰੋਗਰਾਮ ਨੂੰ ਲਿਖਿਆ ਗਿਆ। ਸਭ ਕੁਛ ਤਰਤੀਬਵਾਰ ਔਰ ਬੜੇ ਸੋਹਣੇ ਢੰਗ ਦੀ ਪ੍ਰਦਰਸ਼ਨੀ ਹੈ। ਇੱਧਰ ਮਾਤਾਵਾਂ ਬੈਠੀਆਂ ਮੰਜੇ 'ਤੇ, ਪੁਰਾਣੇ ਮੰਜੇ। ਇਸ ਤਰ੍ਹਾਂ ਜਦੋਂ ਪ੍ਰਾਹੁਣੇ ਆਉਂਦੇ ਸੀ ਤਾਂ ਹੱਥੀਂ ਕੱਢੀਆਂ ਚਾਦਰਾਂ ਵਿਛਾਈਆਂ ਜਾਂਦੀਆਂ ਸੀ ਉਹਨਾਂ ਦੇ ਲਈ, ਤਾਂ ਉਸੇ ਨੂੰ ਹੀ ਇੱਜ਼ਤ ਮੰਨਿਆ ਜਾਂਦਾ ਸੀ ਕਿ ਬਹੁਤ ਜ਼ਿਆਦਾ ਸਤਿਕਾਰ ਹੁੰਦਾ ਸੀ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਦੋਂ ਕੋਈ ਆਉਂਦਾ ਸੀ। ਇੱਧਰ ਚਰਖਾ ਨਾਲ ਪੂਣੀਆਂ, ਔਰ ਪਹਿਲਾਂ ਇਸ ਤਰ੍ਹਾਂ ਬੀਬੀਆਂ ਕੱਤਦੀਆਂ ਸੀ ਚਰਖਾ। ਨਾਲ ਫਿਰ ਆ ਗਈ ਆ ਰਿੜਕਣੀ, ਚਾਟੀ, ਮਧਾਣੀ। ਹੁਣ ਅੱਜ ਕੱਲ੍ਹ ਹਰ ਇੱਕ ਨੂੰ ਸਰਵਾਈਕਲ ਹੋਇਆ ਪਿਆ, ਪਰ ਪਹਿਲਾਂ ਹੱਥੀਂ ਦੁੱਧ ਰਿੜਕਿਆ ਜਾਂਦਾ ਸੀ। ਇਹ ਤੁਸੀਂ ਦੇਖੋਗੇ ਫਿਜ਼ੀਓਥੈਰੇਪਿਸਟ ਕੋਲੇ ਵੀ ਕਿਤੇ ਜਾਓਗੇ ਤਾਂ ਇਸ ਤਰ੍ਹਾਂ ਹੱਥ ਦੇ ਵਿੱਚ ਦੋਨੇ ਪਾਸੇ ਰੱਸੀ ਦਿੰਦੇ ਨੇ, ਉਹ ਫਿਰਕੀ ਦੇ ਉੱਪਰ ਚੜ੍ਹੀ ਹੁੰਦੀ ਹੈ ਘੁਮਾਉਣ ਦੇ ਲਈ ਕਿ ਐਕਸਰਸਾਈਜ਼ ਹੁੰਦੀ ਹੈ ਸ਼ੋਲਡਰ ਦੀ ਔਰ ਸਰਵਾਈਕਲ ਦੇ ਮਣਕਿਆਂ ਦੀ। ਤਾਂ ਆਹ ਬੱਚੀ ਇੱਧਰ ਫੂਕ ਮਾਰ ਰਹੀ ਸੀ, ਫੂਕਣੀ ਵੱਜਦੀ, ਇਹਨੂੰ ਫੂਕਣੀ ਬੋਲਦੇ ਆ। ਇੱਧਰ ਗੱਡਾ ਦਿਖਾਇਆ ਗਿਆ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਦੋ ਬਲਦ ਜੋੜੇ ਜਾਂਦੇ ਸੀ ਗੱਡੇ ਦੇ, ਅਤੇ ਸਭ ਤੋਂ ਭਾਰੀ ਢੋਆ ਢੁਆਈ ਦਾ ਸਮਾਨ ਇਹਦੇ ਉੱਤੇ ਆਉਂਦਾ ਸੀ। ਖੇਤੋਂ ਹਰਾ ਚਾਰਾ ਲੈ ਕੇ ਆਉਣਾ ਜਾਂ ਹੋਰ ਵੀ ਕਿਸੇ ਪ੍ਰਕਾਰ ਦੀ ਚੀਜ਼। ਆਹ ਪੰਜਾਲੀਆਂ ਨੇ, ਊਠਾਂ 'ਤੇ ਬਲਦਾਂ ਦੇ ਮਗਰ ਬੰਨ੍ਹ ਕੇ ਥਾਂ ਵਾਹੇ ਜਾਂਦੇ ਸੀ ਇਹਨਾਂ ਦੇ ਨਾਲ। ਇਹ ਖੂੰਡੇ ਔਰ ਨਾਲ ਫੱਟੀ ਦੇ ਉੱਪਰ ਊੜਾ ਐੜਾ ਚੁੱਲ੍ਹੇ ਦਿਖਾਏ ਗਏ ਆ, ਕਿਸ ਤਰ੍ਹਾਂ ਮਿੱਟੀ ਦੇ ਪਹਿਲਾਂ ਚੁੱਲ੍ਹੇ ਹੁੰਦੇ ਸੀ, ਕੁੰਡਾ ਘੋਟਾ।
ਇੱਧਰ ਬੀਬੀਆਂ ਨੇ ਹੱਥੀਂ ਜੋ ਬੁਣੀਆਂ ਹੋਈਆਂ ਚੀਜ਼ਾਂ ਉਹ ਦੇ ਦਿਖਾਈਆਂ ਗਈਆਂ। ਆਹ ਪਿੱਤਲ ਦੇ ਭਾਂਡੇ ਪਏ ਹੈ, ਦਾਤ ਪਿਆ ਜਿਹਦੇ ਨਾਲ ਸਾਗ ਕੁਤਰਿਆ ਜਾਂਦਾ ਸੀ। ਆਹ ਸੇਵੀਆਂ ਵੱਟਣ ਵਾਲੀ ਮਸ਼ੀਨ, ਨਾਲ ਪੀੜ੍ਹੀ, ਆਹ ਰੁਮਾਲ ਜੋ ਥਾਲਾਂ ਵਗੈਰਾ ਦੇ ਉੱਪਰ ਦਿੱਤੇ ਜਾਂਦੇ ਸੀ। ਹੱਥੀਂ ਕੱਢੇ ਹੋਏ ਜੋ ਚੀਜ਼ ਹੈ, ਦਰੀਆਂ ਬੁਣੀਆਂ ਜਾਂਦੀਆਂ ਸੀ ਪਹਿਲਾਂ ਦੇ ਸਮਿਆਂ ਦੇ ਵਿੱਚ, ਖੇਸ ਵੱਟੇ ਜਾਂਦੇ ਸੀ, ਬੁਣੇ ਜਾਂਦੇ ਸੌਰੀ, ਨਾਲ ਉਹਨਾਂ ਦੇ ਬੰਬਲ ਵੱਟਦੇ ਸੀ, ਫੁਲਕਾਰੀਆਂ ਹੋ ਗਈਆਂ, ਇਹ ਸਭ ਕੁਛ ਹਰ ਇੱਕ ਚੀਜ਼ ਦਿਖਾਈ ਗਈ ਹੈ। ਬਹੁਤ ਵਧੀਆ ਉਪਰਾਲਾ ਸੀ ਨਵੀਂ ਜਨਰੇਸ਼ਨ ਨੂੰ ਇਹ ਚੀਜ਼ਾਂ ਦਿਖਾਉਣ ਦੇ ਲਈ। ਹੱਥੀਂ ਜਿਹੜੀਆਂ ਪੱਖੀਆਂ ਝੱਲੀਆਂ ਜਾਂਦੀਆਂ ਸੀ, ਅੱਜ ਕੱਲ੍ਹ ਉਹ ਦੌਰ ਖਤਮ ਹੋ ਗਿਆ। ਨਵਾਂ ਸਮਾਂ, ਨਵਾਂ ਹਰ ਇੱਕ ਸਮੇਂ ਦੇ ਅਨੁਸਾਰ ਢਲਣਾ ਪੈਂਦਾ, ਬਦਲਣਾ ਪੈਂਦਾ। ਪੁਰਾਣੇ ਬਰਤਨ ਇਸ ਤਰ੍ਹਾਂ ਦੇ ਹੁੰਦੇ ਸਨ। ਦੇਖੋ ਕਿੱਡੀ ਸੋਹਣੀ ਕਲਾਕਾਰੀ ਹੱਥੀਂ ਜੋ ਬੁਣੇ ਹੋਏ ਹੈ, ਫੁਲਕਾਰੀਆਂ ਟੰਗੀਆਂ ਪਈਆਂ, ਕਿੰਨੇ ਸੋਹਣੇ ਖੇਸ, ਦਰੀਆਂ, ਅਤੇ ਪੂਰੀਆਂ ਖੁਸ਼ ਸਨ ਬੀਬੀਆਂ ਵੀ, ਕਿਉਂਕਿ ਹੁਣ ਉਹ ਸਮਾਂ ਹੀ ਗਿਆ। ਆਹ ਦੇਖੋ ਕਿੱਡਾ ਸੋਹਣਾ ਬਾਗ ਹੱਥੀਂ ਕੱਢਿਆ ਹੋਇਆ। ਪਹਿਲਾਂ ਲੋਕ ਵਿਆਹਾਂ ਸ਼ਾਦੀਆਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦਿਖਾਉਂਦੇ ਹੁੰਦੇ ਸੀ ਕਿ ਅਸੀਂ ਇਹ ਬੱਚੇ ਨੂੰ, ਅਸੀਂ ਇਸ ਕੁੜੀ ਨੂੰ, ਇਹ ਬੱਚੀ ਨੂੰ ਆਪਣੀ ਨੂੰ ਦੇਣਾ ਹੈ। ਪਹਿਲਾਂ ਹੀ ਪੰਜ ਪੰਜ ਦਸ ਦਸ ਸਾਲ ਤਿਆਰੀਆਂ ਖਿੱਚ ਲੈਂਦੇ ਸੀ ਉਹਨਾਂ ਦਾ ਦਾਜ ਦਾ ਸਮਾਨ ਤਿਆਰ ਕਰਨ ਦੇ ਲਈ। ਪਰ ਹੁਣ ਸਭ ਕੁਛ ਰੈਡੀਮੇਡ ਹੋ ਗਿਆ, ਇੱਕ ਦਿਨ ਦੇ ਵਿੱਚ ਸ਼ੋਪਿੰਗ ਹੋ ਜਾਂਦੀ ਹੈ, ਸਭ ਕੁਛ ਖਰੀਦਿਆ ਜਾਂਦਾ, ਪੈਸੇ ਦੀ ਖੇਡ ਰਹਿ ਗਈ। ਤਾਂ ਇਹ Virsa, ਇਹ ਸੱਭਿਆਚਾਰ ਬਹੁਤ ਜ਼ਰੂਰੀ ਹੈ ਆਪਣੇ ਬੱਚਿਆਂ ਦੇ ਲਈ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਚੰਗੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਆਪਣੇ ਬੱਚਿਆਂ ਨੂੰ ਦਿਖਾਇਆ ਕਰੋ, ਕਿਉਂਕਿ ਅੱਜ ਕੱਲ੍ਹ ਸਮਾਂ ਬਦਲ ਗਿਆ। ਇੱਧਰ ਦਿਖਾਇਆ ਗਿਆ ਜੀ ਪੁਰਾਣਾ ਖੇਤੀ ਦੇ ਸੰਦ, ਜਿਵੇਂ ਆ ਪੁਰਾਣੀ ਬੱਸ, ਬਲਦ, ਆਹ ਤੁਹਾਨੂੰ ਦੱਸਿਆ ਸੀ ਪੰਜਾਲੀ ਮੈਂ, ਆਹ ਮਿੱਟੀ ਦੇ ਘੜਾ ਪਿਆ ਹੈਗਾ, ਮਿੱਟੀ ਦਾ ਬਲਦ ਤੇ ਗੱਡਾ, ਆ ਬਾਰਾਂ ਡੀਟੀ ਖੇਡੀ ਜਾਂਦੇ ਬਾਬੇ, ਉੱਪਰ ਕੱਚਾ ਘਰ ਦਿਖਾਇਆ ਗਿਆ। ਇੱਧਰ ਨਾਲ ਹੀ ਪੰਜੀਆਂ ਦਸੀਆਂ, ਜਿਹਨੂੰ ਇੱਕ ਪੈਸਾ ਦੋ ਪੈਸੇ ਆਨੇ ਕਹਿੰਦੇ ਸੀ, ਉਹ ਇਕੱਠੇ ਕਰਕੇ ਸਾਰੇ ਡਿਸਪਲੇ 'ਤੇ ਲਾਏ ਗਏ ਆ। ਨਾਲ ਭਾਰਤ ਦੀ ਪੁਰਾਣੀ ਕਰੰਸੀ ਦੇ ਨੋਟ ਪਏ ਆ ਜਿਹੜੇ ਪਿੱਛੇ ਜਿਹੇ ਬੰਦ ਹੋਏ ਆ ਜਾਂ ਕੁਛ ਉਸ ਤੋਂ ਪਹਿਲਾਂ ਦੇ। ਛੋਟੇ ਛੋਟੇ ਸੰਦ ਆ ਖੇਤੀਬਾੜੀ ਵਾਲੇ। ਇੱਧਰ ਫਿਰ ਚਾਟੀ ਮਧਾਣੀ, ਇਹਦਾ ਮੈਂ ਨਾਮ ਨਹੀਂ ਜਾਣਦਾ, ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ। ਨਾਲ ਇਹਦੇ ਤੰਗਲੀ ਪਈ ਹੈ, ਤੰਗਲੀ ਦੇ ਨਾਲ ਆ ਜਿਹੜਾ ਨੀਚੇ ਵਾਲਾ, ਇਹ ਦੇਖਿਆ ਮੈਂ ਬਹੁਤ ਵਾਰ ਆ ਪਰ ਮੈਨੂੰ ਨਾਮ ਨਹੀਂ ਇਸਦਾ ਚੇਤੇ। ਆਹ ਲੈਟਰ ਬਾਕਸ ਆ ਗਿਆ ਜਿਹੜਾ ਪੋਸਟ ਆਫਿਸ ਦੇ ਸਾਹਮਣੇ ਲੱਗਿਆ ਹੁੰਦਾ ਸੀ ਅਤੇ ਚਿੱਠੀ ਖਤ ਇਹਦੇ ਵਿੱਚ ਲੋਕ ਪਾ ਆਉਂਦੇ ਹੁੰਦੇ ਸੀ, ਫਿਰ ਡਾਕੀਆ ਕੱਢ ਕੇ ਲੈ ਜਾਂਦਾ ਸੀ। ਆਹ ਮੰਜੇ ਜੋੜ ਕੇ ਸਪੀਕਰ ਲਗਾਉਂਦੇ ਸੀ, ਬਹੁਤ ਦੇਖਿਆ ਇਹ ਸਮਾਂ। ਆਹ ਪੁਰਾਣੇ ਟੈਲੀਫੋਨ ਘੁਮਾ ਕੇ ਜਿਹੜੇ ਉਂਗਲ ਨਾਲ ਚਲਾਏ ਜਾਂਦੇ ਸੀ। ਹੈਂਡ ਪੰਪ, ਨਲਕਾ, ਤੱਕੜੀ, ਵੱਟੇ, ਆਹ ਫੱਟੀ ਪਈ ਹੈ ਜਿਹਦੇ ਨਾਲ ਸਿਆਹੀ ਨਾਲ ਕਲਮ ਘੜ ਕੇ ਉਹਦੇ ਉੱਤੇ ਲਿਖਿਆ ਜਾਂਦਾ ਸੀ। ਆਹ ਰੇਡੀਓ ਪਏ ਨੇ ਪੁਰਾਣੇ, ਡੈਕ ਅਤੇ ਆਹ ਕੈਸਟਾਂ ਪਈਆਂ, ਜਿਹੜੀਆਂ ਕੈਸਟਾਂ ਦਾ ਦੌਰ ਹੁੰਦਾ ਸੀ ਕਿਸੇ ਟਾਈਮ ਨੱਬੇ ਮਿੰਟਾਂ ਦੀ ਕੈਸਟ, ਸੱਠ ਮਿੰਟਾਂ ਦੀ ਕੈਸਟ ਹੁੰਦੀ ਸੀ। ਨਾਲ ਟੋਕਣੀਆਂ ਪਈਆਂ। ਆਹ ਹਾਰੇ ਹੁੰਦੇ ਸੀ ਇਸ ਤਰ੍ਹਾਂ, ਉੱਪਰ ਚੁੱਲ੍ਹਾ ਚੌਂਕਾ ਲੱਕੜ ਸੋਰੀ ਮਿੱਟੀ ਦੇ ਤਿਆਰ ਕਰੇ ਜਾਂਦੇ ਸੀ। ਆਹ ਪੁਰਾਣਾ ਰੇਡੀਓ ਪਿਆ। ਇਹ ਹੈ ਟੈਲੀਵਿਜ਼ਨ, ਜਿਹੜਾ ਪੁਰਾਣੇ ਸਮੇਂ ਦੇ ਵਿੱਚ ਟੈਲੀਵਿਜ਼ਨ ਹੁੰਦਾ ਸੀ। ਇੱਧਰ ਉੱਪਰ ਐਂਟੀਨਾ, ਇਹਦੇ ਐਂਟੀਨੇ ਦੇ ਨਾਲ ਰੇਂਜ ਆਉਂਦੀ ਸੀ, ਨੈਟਵਰਕ ਲਿਆ ਜਾਂਦਾ ਸੀ, ਸੈੱਟ ਕਰਦੇ ਸੀ। ਜਦੋਂ ਨੈਟਵਰਕ ਉਹ ਤਾਰੇ ਜਿਹੇ ਆਉਣ ਲੱਗ ਪੈਂਦੇ ਸੀ ਅੱਗੇ, ਤਾਂ ਇਹਨੂੰ ਹਿਲਾ ਕੇ ਆਉਣਾ ਪੈਂਦਾ ਸੀ, ਉੱਪਰ ਸੈੱਟ ਕਰਨਾ ਪੈਂਦਾ ਸੀ। ਆਹ ਲਾਲ ਲਾਲਟੈਨ ਪਈਆਂ ਵੱਖ ਵੱਖ, ਛੋਟੀਆਂ ਵੱਡੀਆਂ, ਬੱਤੀਆਂ ਲਾ ਕੇ ਚਲਾਈਆਂ ਜਾਂਦੀਆਂ ਸੀ। ਸਭ ਕੁਛ ਤੁਹਾਨੂੰ ਦਿਖ ਰਿਹਾ। ਕੁਤਰੇ ਵਾਲੀ ਮਸ਼ੀਨ ਆਹ ਹੈ, ਗ੍ਰਾਮੋਫੋਨ ਰਿਕਾਰਡਿੰਗ ਵਾਸਤੇ। ਅਤੇ ਇੱਥੋਂ ਸਟਾਰਟਿੰਗ ਹੁੰਦੀ ਹੈ ਮੇਲੇ ਦੀ। ਤੀਆਂ ਦਾ ਮੇਲਾ ਦੋ ਹਜ਼ਾਰ ਚੌਵੀ ਰਾਜ ਪੱਧਰੀ ਹੈ, ਜੀ ਆਇਆਂ ਨੂੰ। ਇਹ ਸੱਭਿਆਚਾਰਕ ਅਤੇ ਯੁਵਕ ਸੇਵਾਵਾਂ ਭਲਾਈ ਵੱਲੋਂ ਇਹ ਜਿਹੜਾ ਪ੍ਰੋਗਰਾਮ ਉਹ ਉਲੀਕਿਆ ਗਿਆ ਸੀ। ਇੱਥੋਂ ਐਂਟਰੀ ਹੁੰਦੀ ਸੀ। ਇਹ ਬੱਚੀਆਂ ਆਪਣੀ ਪਰਫੋਰਮੈਂਸ ਦੇ ਲਈ ਸਟੇਜ ਵੱਲ ਜਾ ਰਹੀਆਂ ਨੇ, ਗਿੱਧੇ ਵਾਲੀਆਂ ਬੱਚੀਆਂ। ਇੱਧਰ ਨਾਲ ਨਾਲ ਮੈਡੀਕਲ ਦੀ ਸੁਵਿਧਾ, ਇੱਧਰ ਸਟਾਲਾਂ ਲੱਗੀਆਂ। ਇਹ ਵੀ ਬੈਂਡ ਵਾਲੇ ਬੱਚੇ ਨੇ, ਚੀਫ ਗੈਸਟ ਦੇ ਲਈ ਇਹ ਬੱਚੇ ਜਾ ਰਹੇ ਨੇ। ਇੱਧਰ ਆਰਟ ਨਾਲ ਰਿਲੇਟਡ ਚੀਜ਼ਾਂ ਨੇ, ਲੇਡੀਜ਼ ਦਾ ਹਾਰ ਸ਼ਿੰਗਾਰ। ਬਹੁਤ ਸੋਹਣਾ ਮੇਲਾ ਸੀ, ਬੜਾ ਅੱਛਾ, ਬੜਾ ਸ਼ਾਂਤਪੂਰਵਕ। ਕੱਪੜੇ ਸਾਰੇ ਪ੍ਰਕਾਰ ਦੇ ਇਸ ਤਰ੍ਹਾਂ ਜਿਵੇਂ ਲੇਡੀਜ਼ ਦੇ ਕੱਪੜੇ ਪਏ ਨੇ। ਇੱਧਰ ਸੀ ਖੱਟ ਮਿੱਠਾ ਸਮਾਨ, ਜਿਵੇਂ ਅਚਾਰ ਵਗੈਰਾ ਹੋ ਗਿਆ ਜਾਂ ਕੁਛ ਹੋਰ ਜੋ ਆਯੁਰਵੈਦ ਆਪਾਂ ਤਿਆਰ ਕਰਦੇ ਹਾਂ, ਖਾਣ ਪੀਣ ਵਾਲੀਆਂ ਚੀਜ਼ਾਂ ਇੱਥੋਂ ਮਿਲਦੀਆਂ ਨੇ। ਆ bag, ladies purse, hand bag ਔਰ ਜੈਂਟਸ ਵਾਲਟ ਵਗੈਰਾ ਸਭ ਕੁਛ ਇੱਥੋਂ ਮਿਲਦੇ ਨੇ। ਰਿਧੀ ਸਿੱਧੀ ਹਰਬਲ, ਇਹ ਹਰਬਲ ਦੀਆਂ ਚੀਜ਼ਾਂ। ਇਹ ਵੀ ਲੇਡੀਜ਼ ਦੇ ਕੱਪੜੇ। ਬਹੁਤ ਵਧੀਆ ਪ੍ਰਬੰਧ ਸੀ। ਦੂਜੀ ਵੀਡੀਓ ਦੇ ਵਿੱਚ ਆਪਾਂ ਖੇਡਾਂ ਵੀ ਨਾਲ ਨਾਲ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਚੱਲ ਰਿਹਾ ਸੀ ਕਬੱਡੀ ਔਰ ਖੋ ਖੋ ਦਾ, ਉਹ ਵੀ ਵੀਡੀਓ ਬਣਾਈ ਆਪਾਂ, ਅਗਲੀ ਵੀਡੀਓ ਦੇ ਵਿੱਚ ਉਹ ਵੀ ਪਾਵਾਂਗੇ। ਆਹ ਜਿਸ ਤਰ੍ਹਾਂ ਲੇਡੀਜ਼ ਦੇ ਗਲ ਦੇ ਵਿੱਚ ਪਾਉਣ ਵਾਲੇ ਕੈਂਠੇ ਵਗੈਰੇ ਜਾਂ ਕੀ ਕਹਿੰਦੇ ਨੇ ਉਹਨੂੰ, ਟਿੱਕੇ ਟੁੱਕੇ ਲਾਉਣ ਲਈ, ਕੰਨਾਂ ਕੁੰਨਾਂ ਦੇ ਵਿੱਚ ਪਾਉਣ ਦੇ ਲਈ ਜੋ ਲੇਡੀਜ਼ ਮੈਚਿੰਗ ਵਗੈਰਾ ਕਰਦੀਆਂ ਨੇ ਸੂਟਾਂ ਨਾਲ, ਸਭ ਕੁਛ ਉਸ ਤਰ੍ਹਾਂ ਦਾ ਪ੍ਰਬੰਧ ਸੀ, ਸਭ ਕੁਛ ਮਿਲ ਰਿਹਾ ਸੀ। ਔਰ
ਪੁਸਤਕ ਪ੍ਰਦਰਸ਼ਨੀ।
ਪੁਸਤਕ ਪ੍ਰਦਰਸ਼ਨੀ, ਗੁਰੂ ਨਾਨਕ ਨਿਰਗੁਣ ਧਾਰਾ, ਜਿਵੇਂ ਇਸ ਤਰ੍ਹਾਂ ਦੀਆਂ ਸਿੱਖੀ ਦੇ ਨਾਲ ਸੰਬੰਧਿਤ ਔਰ ਚੰਗੇ ਚੰਗੇ ਲੇਖਕ, ਉਹਨਾਂ ਦੀਆਂ ਕਵਿਤਾਵਾਂ ਤੁਸੀਂ ਪੜ੍ਹ ਸਕਦੇ ਹੋ, ਇੱਥੋਂ ਲੈ ਸਕਦੇ ਸੀ ਬੁੱਕਸ ਵਗੈਰਾ। ਬਹੁਤ ਵਧੀਆ ਕਿਤਾਬਾਂ ਸਨ। ਇੱਧਰ ਸੀ ਕਾਨੂੰਨੀ ਸਹਾਇਤਾ, ਜਾਂ ਕਾਨੂੰਨੀ ਕਿਸੇ ਨੇ ਕੋਈ ਸਲਾਹ ਲੈਣੀ ਸੀ ਤਾਂ ਉਹ ਇੱਥੋਂ ਜਾਣਕਾਰੀ ਮਿਲਦੀ ਸੀ। ਇੱਧਰ ਹੈ ਲੱਕੜ ਦਾ ਸਮਾਨ, ਜੋ ਹੱਥੀਂ ਕਹਿ ਲਓ ਜਾਂ ਮਸ਼ੀਨੀ ਬਣਾਇਆ ਗਿਆ ਹੋਣਾ। ਬਹੁਤ ਸੋਹਣਾ, ਬੜਾ ਸੋਹਣਾ ਸਭ ਕੁਛ ਸੀ, ਡਾਈਨਿੰਗ ਟੇਬਲ ਤੋਂ ਲੈ ਕੇ ਆ ਚੇਅਰਸ ਵਗੈਰਾ, ਔਰ ਹੱਥੀਂ ਘਰੇਲੂ ਸਮਾਨ ਵੀ ਮਿਲਦਾ ਸੀ। ਆ ਜਿਵੇਂ ਕਹਿ ਲਓ ਇੱਧਰ ਸਟੱਡੀ ਟੇਬਲ ਵਗੈਰਾ ਪਿਆ, ਕਿੰਨਾ ਸੋਹਣਾ, ਨਾਲ ਲੱਕੜ ਦੀਆਂ ਕੁਰਸੀਆਂ ਵਗੈਰਾ ਵਗੈਰਾ। ਉੱਧਰ ਵੇਲਣੇ ਅਤੇ ਹੋਰ ਰਸੋਈ ਦਾ ਸਮਾਨ, ਇਹ ਲੱਗੀਆਂ ਸਨ ਸਟਾਲਾਂ ਵੱਖ ਵੱਖ। ਫਾਜ਼ਿਲਕਾ ਦਾ ਮਸ਼ਹੂਰ ਤੋਸ਼ਾ, ਇੱਧਰ ਫੂਡ ਸਟਾਲ ਅਤੇ ਇਸ ਤਰ੍ਹਾਂ ਬਹੁਤ ਵਧੀਆ। ਇੱਧਰ ਪੰਜਾਬ ਪੁਲਿਸ ਵੀ ਆਪਣੀਆਂ ਬਖੂਬੀ ਸੇਵਾਵਾਂ ਨਿਭਾ ਰਹੀ ਹੈ, ਰਹੀਆਂ ਨੇ। ਬਹੁਤ ਵਧੀਆ ਪ੍ਰਬੰਧ ਸੀ। ਕਿਸ ਤਰ੍ਹਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ, ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।